ਪੁੱਤ, ਬਾਹਰ ਚਲੋ ਨਾ ਬਾਹਰ। ਓਏ ਗੰਦੇ ਪੁੱਤ। ਹਾਂ, ਬਸ ਬਣ ਗਈ ਹੈ ਰੋਟੀ, ਖਵਾਉਣੀ ਆ। ਲਾ ਲਈਏ ਨਾ। ਹਨੇਰਾ ਕਿਉਂ ਆ ਇੱਥੇ? ਹਨੇਰਾ ਹੋਣਾ ਤੇ ਨਹੀਂ ਚਾਹੀਦਾ ਵੈਸੇ, ਹੁਣ ਤੇ ਹਨੇਰਾ ਬਲਬ ਸਾਹਮਣੇ ਪੈਂਦਾ ਵਾ ਨਾ। ਠੀਕ ਹੈ ਜੀ, ਠੀਕ ਹੈ। ਹੁਣ ਆਉਂਦੀ ਆ, ਪਤਾ ਨਹੀਂ ਕਾਹਦੇ ਨਾਲ ਆਉਂਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਮੇਰੇ ਸਿਰ ਤੇ ਤੁਸੀਂ ਬੰਨਿਆ ਪਰਨਾ ਵੇਖ ਕੇ ਹੈਰਾਨ ਹੋ ਗਏ ਹੋਣੇ ਆ ਕਿ ਕਿਉਂ ਬੰਨ ਲਿਆ ਬੀਬੀ ਨੇ। ਠੰਡ ਲੱਗਣ ਡਈ ਸੀ ਮੈਨੂੰ ਤੇ ਇਸ ਕਰਕੇ ਮੈਂ ਬੰਨਿਆ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਣੇ? ਸਾਡਾ ਹਾਲ ਚਾਲ ਪੁੱਛੋ ਤੇ ਅਸੀਂ ਬਿਲਕੁਲ ਠੀਕ ਠਾਕ ਆ। ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਘਰ 'ਚ ਠੀਕ ਠਾਕ ਹੋਵੋ, ਵਧੀਆ ਹੋਵੋ, ਪਰਮਾਤਮਾ ਵਧੀਆ ਕਰੇ। ਆਉਣ ਵਾਲੇ ਸਾਲ ਦੀਆਂ ਤੁਹਾਨੂੰ ਐਡਵਾਂਸ ਦੇ ਵਿੱਚ ਵਧਾਈਆਂ ਜੀ। ਪਰਮਾਤਮਾ ਸਭ ਦੇ ਉੱਤੇ ਨਵਾਂ ਸਾਲ ਵਧੀਆ ਵਧੀਆ ਲਿਆਵੇ, ਸਭ ਨੂੰ ਹਰ ਇੱਕ ਤਰ੍ਹਾਂ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਕੁੱਕੂ, ਕੰਮ ਕਰਨਾ ਸਿੱਖ ਲਾ, ਸਿੱਖ ਲਾ ਕੰਮ ਕਰਨਾ। ਘਰ ਦੇ ਕੰਮ ਕਰਨੇ ਚੰਗੇ ਹੁੰਦੇ ਆ। ਅੱਛਾ, ਕੁੜੀਆਂ ਨੂੰ ਹਰ ਇੱਕ ਕੰਮ ਆਉਣੇ ਚਾਹੀਦੇ ਆ ਕਰਨੇ। ਓਏ ਕੁਕੜੀ, ਇਹ ਕੁਕੜੀ। ਓਏ ਪੁੱਤਰੂ, ਓਏ ਸੋਨੇ, ਇੱਧਰ ਆ ਜਾ।
ਦੋ ਹਜ਼ਾਰ ਪੱਚੀ ਦੇ ਵਿੱਚ ਜਿਨ੍ਹਾਂ ਨੂੰ ਜਿਹੜੀਆਂ ਖੁਸ਼ੀਆਂ ਨਹੀਂ ਮਿਲੀਆਂ, ਉਹ ਪਰਮਾਤਮਾ ਉਹਨਾਂ ਨੂੰ ਉਹ ਖੁਸ਼ੀਆਂ ਦੇਵੇ, ਹਨਾ। ਜਿਨ੍ਹਾਂ ਦੇ ਘਰ ਸ਼ਹਿਨਾਈਆਂ ਨਹੀਂ ਵੱਜੀਆਂ, ਉਹਨਾਂ ਦੇ ਘਰ ਸ਼ਹਿਨਾਈਆਂ ਵੱਜਣ, ਹਨਾ। ਹਰ ਇੱਕ ਤਰ੍ਹਾਂ ਨਾਲ ਵਧੀਆ ਸਾਲ ਚੜ੍ਹੇ ਮਹਾਰਾਜ ਨੇ, ਕਿਉਂਕਿ ਪੱਚੀ ਜਿਹੜਾ ਸਾਲ ਲੰਘਣ ਦਿਆ ਨਾ, ਇਹ ਔਖਾ ਹੀ ਸਾਲ ਹੀ। ਚਲੋ ਪਰਮਾਤਮਾ ਸਭ ਤੇ ਵਧੀਆ ਵਧੀਆ ਸਾਲ ਇਹ ਚੜਾਵੇ, ਹਨਾ। ਆਪਾਂ ਤੇ ਇਹੋ ਹੀ ਅਰਦਾਸ ਕਰ ਸਕਦੇ ਹਾਂ, ਕਿਉਂਕਿ ਆਪਾਂ ਵੀ ਸਾਰਿਆਂ 'ਚ ਸ਼ਾਮਲ ਆ, ਹਨਾ। ਜੇ ਖੁਸ਼ੀਆਂ ਮੰਗੋਗੇ ਕਿਸੇ ਵਾਸਤੇ ਤੇ ਖੁਸ਼ੀਆਂ ਮਿਲਣਗੀਆਂ, ਹਨਾ। ਸਾਡਾ ਹੀ ਪਲਟ ਕੇ ਸਾਨੂੰ ਮਿਲਦਾ ਵਾ। ਇਸ ਕਰਕੇ ਕਿਸੇ ਦਾ ਬੁਰਾ ਨਾ ਮੰਨੋ, ਮਨਾਓ ਕਿ ਕਿਸੇ ਦਾ ਬੁਰਾ ਹੋਵੇ, ਕਦੀ ਵੀ ਨਾ ਹੋਵੇ, ਹੋਣਾ ਵੀ ਨਹੀਂ ਚਾਹੀਦਾ ਕਿਸੇ ਦਾ ਬੁਰਾ, ਹਨਾ। ਪਰਮਾਤਮਾ ਕਿਸੇ ਦਾ ਬੁਰਾ ਕਰਾਵੇ ਵੀ ਨਾ। ਕੁਕੂ, ਨਹੀਂ ਭੌਂਕੀਦਾ ਇੰਨਾ ਪੁੱਤ। ਕਿਸੇ ਦਾ ਬੁਰਾ ਪਰਮਾਤਮਾ ਕਰਾਵੇ ਵੀ ਨਾ, ਸੱਚੇ ਪਾਤਸ਼ਾਹ, ਹਨਾ। ਜੇ ਕਿਸੇ ਦਾ ਚੰਗਾ ਕਰ ਨਹੀਂ ਸਕਦੇ ਤੇ ਕਿਸੇ ਦਾ ਬੁਰਾ ਵੀ ਕਿਉਂ ਕਰਨਾ, ਹਨਾ। ਆਹ ਵਾਲ ਖਿੱਲਰ ਗਏ ਮੇਰੇ ਸਾਰੇ ਦੇ ਸਾਰੇ। ਮੈਂ ਸਿਰ ਤੇ ਬੰਨ੍ਹ ਲਿਆ ਸੀ, ਮੈਨੂੰ ਠੰਡ ਜਿਹੀ ਲੱਗਣ ਡਈ ਸੀ। ਪਾਸਤਾ ਪਿਆ ਵਾ ਇਹਦੇ ਵਿੱਚ। ਪਤਾ ਨਹੀਂ ਘੰਟੀਆਂ ਨਹੀਂ ਇੱਕ ਵੱਜੀ ਜਾਣ ਡਈਆਂ।
ਮੈਂ ਕਹਿਣ ਦੀ ਕਿ ਮੈਂ ਤੇ ਗੁਰਬਾਣੀ ਹਰਿਮੰਦਰ ਸਾਹਿਬ ਤੋਂ ਲਾ ਕੇ ਆਈ ਹਾਂ ਤੇ ਟੱਲੀਆਂ ਕਿੱਥੋਂ ਵੱਜਣ ਲੱਗ ਪਈਆਂ? ਉਹ ਲਾਈਵ ਦਰਬਾਰ ਸਾਹਿਬ ਦਾ ਵਿਖਾਉਂਦੇ ਆ ਤੇ ਜਦੋਂ ਉਹਨੂੰ ਪਲੇ ਕਰੀਦਾ ਵਾ ਤੇ ਫਿਰ ਮੰਦਰ, ਸ਼ਾਇਦ ਦੁਰਗਿਆਣਾ ਮੰਦਰ ਤੋਂ ਆਉਂਦੇ ਆ ਵਾ ਲਾਈਵ। ਪਰ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਹਨਾ, ਸ਼ੋਅ ਕੁਛ ਹੋਰ ਹੋਣ ਦਿਆ ਵਾ। ਤੇ ਵੈਸੇ ਦਰਬਾਰ ਸਾਹਿਬ ਤੋਂ ਤੇ ਹੁਣ ਸਵਾ ਛੇ ਹੋ ਗਏ ਆ ਤੇ, ਤੇ ਸਮਾਪਤੀ ਹੋ ਗਈ ਹੋਣੀ ਆ। ਮਤਲਬ ਕਿ ਸਮਾਪਤੀ ਤੇ ਨਹੀਂ ਹੁੰਦੀ, ਲਾਈਵ ਟੈਲੀਕਾਸਟ ਜਿਹੜਾ ਉਹ ਬੰਦ ਕਰ ਦਿੰਦੇ ਆ ਜਦੋਂ ਮਹਾਰਾਜ ਦੀ ਆਰਤੀ ਹੋ ਜਾਂਦੀ ਹੈ। ਤੇ ਮੈਂ ਕਹਿਣ ਡਈ ਮੈਂ ਗੁਰਬਾਣੀ ਲਾਈ ਸੀ ਤੇ ਪ੍ਰੋਗਰਾਮ ਕੋਈ ਹੋਰ ਹੀ ਲੱਗੀ ਜਾਣ ਦਿਆ। ਵਾਹਿਗੁਰੂ। ਸੌਂਫ ਸਾਂਫ ਇਸ ਤਰ੍ਹਾਂ ਹੀ ਪਈ ਸੀ, ਮੈਂ ਸੌਂਫ ਪਾ ਲੈਣੀ ਵਿੱਚ। ਸ਼ਾਮ ਦਾ ਹੁਣ ਟਾਈਮ ਹੋਇਆ, ਮੈਂ ਲੱਗੀ ਸੀ, ਮੈਂ ਕਿਹਾ ਭਾਂਡੇ ਭੁੰਡੇ ਸਾਫ਼ ਕਰੀਏ। ਜੇ ਟਾਈਮ ਨਾਲ ਵਿਹਲੇ ਹੋ ਗਏ ਤੇ ਸਮਾਗਮ ਵੇਖਣ ਜਾਵਾਂਗੇ। ਸੱਤ ਦਿਨਾਂ ਦਾ ਸਮਾਗਮ ਹੋਣ ਡਿਆ ਸੀ ਸਾਡੇ ਲਾਗੇ ਗੁਰਦੁਆਰੇ, ਵਿਹਲੇ ਹੋ ਆ ਕੇ ਜਾਵਾਂਗੇ। ਹੋਰ ਸੁਣਾਓ, ਹੋਰ ਸੁਣਾਓ। ਸਵਾ ਛੇ ਹੋ ਗਏ ਆ। ਵਧੀਆ ਵਧੀਆ। ਹੁਣ ਅੱਜ ਕਮੈਂਟ ਕਰਨਾ ਹੀ ਨਹੀਂ ਕਿਸੇ ਨੇ। ਲੋਕੀ ਪਹਿਲਾਂ ਕੱਲ, ਮੈਂ ਕੱਲ ਕੇ ਪਰਸੋਂ ਨਹੀਂ, ਦੋ ਦਿਨ ਨਹੀਂ ਕੀਤਾ ਲਾਈਵ, ਦੋ ਦਿਨ ਤੋਂ ਪਹਿਲੋਂ ਦੀ ਗੱਲ ਆ। ਲਾਈਵ ਦੇ ਵਿੱਚ ਕਮੈਂਟ ਕਰਨ ਲੱਗਿਆ ਪਹਿਲਾਂ ਸੋਚਦੇ ਨਹੀਂ ਆ ਤੇ ਫਿਰ ਬਾਅਦ ਚੋਂ ਡਿਲੀਟ ਕਰਦੇ ਆ ਕਮੈਂਟ ਨੂੰ। ਜਾਓ ਫਿਰ ਆਪਾਂ ਮਾਂਜ ਦਿੰਦੇ ਹਾਂ ਭਾਂਡੇ, ਚਾਹ ਪਹਿਲਾਂ ਪੀ ਲਈਏ। ਦਾਲ ਆਪਣੀ ਬਣੀ ਹੋਈ ਆ, ਬੱਚਿਆਂ ਨੇ ਪਾਸਤਾ ਬਣਾਇਆ ਉਹ ਵੀ ਪਿਆ ਵਾ, ਬਸ ਆਪਾਂ ਫੁਲਕੇ ਲਾਉਣੇ ਆ ਹੁਣ ਸ਼ਾਮ ਨੂੰ। ਰਾਤ ਦੇ ਲੱਥਣਗੇ ਫੁਲਕੇ। ਭਾਂਡੇ ਭੁੰਡੇ ਮਾਂਜ ਲੈਂਦੇ ਆ, ਵਿਹਲੇ ਹੁੰਦੇ ਆ। ਪਹਿਲਾਂ ਚਾਹ ਪੀ ਕੇ ਆਉਂਦੇ ਆ।
ਕੁਕੂ, ਕੀ ਗੱਲ ਆ? ਬਹੁਤ ਅੱਜ ਰੌਲਾ ਪਾਇਆ ਵਾ, ਇੰਨਾ ਰੌਲਾ ਪਾਇਆ ਵਾ। ਤੂੰ ਆਪਣੇ ਆਪ ਨੂੰ ਬਸ ਸ਼ੇਰਨੀ ਸਮਝਦੀ ਆ, ਹੋਰ ਕਿਸੇ ਨੂੰ ਕੁਛ ਸਮਝਦੀ ਥੋੜਾ ਵਾ ਤੂੰ। ਹਾਂਜੀ, ਦੱਸੋ ਜੀ, ਦੱਸੋ ਜੀ, ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ। ਉਹ ਵੇ, ਮੈਂ ਤੈਨੂੰ ਦਿਖਾਵਾਂ, ਇੱਧਰ ਵੇਖ। ਆ ਲਾਈਵ ਲੱਗਾ ਹੋਇਆ ਵਾ, ਲਾਈਵ ਦੇ ਵਿੱਚ ਵੇਖਣਗੇ ਨਾ ਸਾਰੇ ਜਣੇ ਕੂਕਾ ਨੂੰ ਵੀ ਕੂਕਾ ਦੀਆਂ ਕੀ ਹਰਕਤਾਂ ਹੈਗੀਆਂ ਵਾ, ਕੂਕਾ ਦੀਆਂ ਹੈਗੀਆਂ ਕੀ ਹਰਕਤਾਂ ਹੈਂ, ਕੂਕਾ ਦੀਆਂ ਹਰਕਤਾਂ ਕੀ ਆ, ਹੈਂ? ਤੂੰ ਬਸ ਤੂੰ ਹੀ ਇਕੱਲੀ ਇੱਕ ਗਲੀ ਦੀ ਉਹ ਵਾ ਮੁਖਤਿਆਰ ਆ, ਹਨਾ? ਕਿਸੇ ਦੀ ਕੋਈ ਚੱਲਣ ਨਹੀਂ ਦੇਣੀ ਤੂੰ। ਕੋਈ ਹੋਰ ਕੁੱਤਾ ਆ ਨਹੀਂ ਸਕਦਾ ਗਲੀ ਦੇ ਵਿੱਚ? ਪਤਾ ਛੋਟਾ ਬੱਚਾ ਵਾ, ਛੋਟਾ ਜਿਹਾ ਬੱਚਾ ਵਾ, ਜੇ ਕਿਸੇ ਦੇ ਘਰ ਦੇ ਵਿੱਚ ਰਹਿਣ ਦਿਆ ਵਾ, ਬੱਚਿਆਂ ਨਾਲ ਖੇਡਣ ਦਿਆ, ਤੇ ਤੈਨੂੰ ਕੀ ਪੀੜ ਕਰਨ ਦਿਆ ਵਾ ਉਹ, ਹੈਂ? ਇੰਨਾ ਭੌਂਕਣਾ ਸ਼ੁਰੂ ਕੀਤਾ ਹੋਇਆ। ਜੇ ਮਿਲ ਜਵੇ ਰਸਤੇ ਦੇ ਵਿੱਚ, ਫਿਰ ਉਹਨੂੰ ਕੁੱਟਦੀ ਏ, ਹਨਾ? ਮਾਰਦੀ ਆ ਨਾ ਤੂੰ ਉਹਨੂੰ? ਕੱਲੀ ਸ਼ੇਰਨੀ ਬਣੀ ਹੋਈ ਆ ਤੂੰ। ਸਾਨੂੰ ਪਤਾ ਵਾ ਤੂੰ ਪਾਪਾ ਦੀ ਸ਼ੇਰਨੀ ਆ, ਪਾਪਾ ਦੀ ਸ਼ੇਰਨੀ, ਤੇ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰ ਪੁੱਤ। ਸਾਰੇ ਬੱਚਿਆਂ ਨੇ ਰਹਿਣਾ ਹੁੰਦਾ, ਠੰਡ ਆ ਪਤਾ। ਜੇ ਉਹਨੂੰ ਵਿਚਾਰੇ ਨੂੰ ਮਿਲ ਹੀ ਗਈ ਹੈ ਕਿਸੇ ਘਰ 'ਚ ਰਹਿਣ ਦੀ ਜਗ੍ਹਾ, ਤੇ ਫਿਰ ਰਹਿਣ ਦੇਣਾ ਉਹਨੂੰ, ਹੈਂ? ਤੂੰ ਕਿਉਂ ਉਹਨੂੰ ਗਲੀ 'ਚੋਂ ਕੱਢਣ ਤੇ ਲੱਗੀ ਹੋਈ ਆ? ਆਹ ਵੇਖ ਲਾ, ਲਾਈਵ ਲੱਗਾ ਹੋਇਆ, ਸਾਰਿਆਂ ਨੂੰ ਪਤਾ ਲੱਗ ਜਾਣਾ ਕਿ ਕੂਕਾ ਕਿਸ ਤਰ੍ਹਾਂ ਦੀ ਹੈ। ਹਮ, ਸਾਰੇ ਸਮਝਦੇ ਕੂਕਾ ਤਾਂ ਬਹੁਤ ਅੱਛਾ ਬੱਚਾ ਵਾ। ਫੋਨ।